ਵੱਧ ਤੋਂ ਵੱਧ ਆਪਾਂ ਜਹਾਜ਼ ਲੈ ਲਾਂਗੇ। ਕਹਿੰਦਾ, ਜੇ ਲੈ ਲੈਂਦੇ ਮੁੱਲ ਜਹਾਜ਼ ਤਾਂ ਫਿਰ ਇਹ ਕਹਿਣਾ ਸੀ ਕਿ ਆਹ ਰੰਗ ਨਹੀਂ ਜਚਿਆ, ਦੂਜਾ ਲੈਣਾ ਸੀ। ਮੱਗੀ ਭਾਜੀ, ਵੱਧ ਤੋਂ ਵੱਧ ਜਹਾਜ਼ ਲੈ ਲਾਂਗੇ ਨਾ, ਫਿਰ ਵੀ ਆਪਣਾ ਮਨ ਨਹੀਂ ਭਰਨਾ। ਕਿ ਜੇ ਲੈ ਲੈਂਦੇ ਮੁੱਲ ਜਹਾਜ਼ ਤਾਂ ਫਿਰ ਇਹ ਕਹਿਣਾ ਸੀ ਕਿ ਆਹ ਰੰਗ ਨਹੀਂ ਜਚਿਆ, ਦੂਜਾ ਲੈਣਾ ਸੀ। ਚਾਅ ਥੋੜ੍ਹੇ ਦਿਨ ਹੀ ਰਹਿੰਦਾ ਨਵੀਆਂ ਚੀਜ਼ਾਂ ਦਾ, ਇਲਾਜ ਕੋਈ ਨਹੀਂ ਹੁੰਦਾ ਲਾਲਚ ਦਿਆਂ ਮਰੀਜ਼ਾਂ ਦਾ। ਢਿੱਡ ਤੇ ਭਰ ਜੇ, ਨੀਤ ਨਹੀਂ ਇੱਥੇ ਭਰਦੀ ਬੰਦੇ ਦੀ, ਸੂਈ ਸਬਰ ਦੀ ਇੱਕ ਜਗ੍ਹਾ ਨਹੀਂ ਖੜਦੀ ਬੰਦੇ ਦੀ। ਕਿ ਬਾਹਰੇ ਚੱਲਣ ਟਰਾਲੇ, ਅੰਦਰ ਕੀ ਕੀ ਚੱਲ ਰਿਹਾ, ਅੰਦਰ ਚੱਲਦੇ ਰੌਲੇ ਦੀ ਕੋਈ ਕਰ ਨਹੀਂ ਗੱਲ ਰਿਹਾ। ਕਈ ਵਾਰ ਗਰੀਬੀ ਚੰਗਾ ਸਬਕ ਸਿਖਾ ਜਾਂਦੀ ਤੇ ਕਈ ਵਾਰ ਅਮੀਰੀ ਭੈੜਾ ਐਬ ਲਵਾ ਜਾਂਦੀ, ਕਿਉਂਕਿ ਜਿਨ੍ਹਾਂ ਨੂੰ ਸੋਨੇ ਦੇ ਚਮਚਿਆਂ ਨਾਲ ਗੁੜ੍ਹਤੀਆਂ ਮਿਲੇ ਨੇ ਬਈ, ਔਲਾਦਾਂ ਵਿਗੜਦੀਆਂ ਦੇਖੀਆਂ ਨੇ ਮੈਂ। ਤੇ ਕਈ ਵਾਰ ਗਰੀਬੀ ਚੰਗਾ ਸਬਕ ਸਿਖਾ ਜਾਂਦੀ ਤੇ ਕਈ ਵਾਰ ਅਮੀਰੀ ਭੈੜਾ ਐਬ ਲਵਾ ਜਾਂਦੀ। ਕੋਈ ਤਰ੍ਹਾਂ ਤਰ੍ਹਾਂ ਦਾ ਭੋਜਨ ਵੀ ਨੱਕ ਮਾਰ ਕੇ ਖਾਂਦਾ ਏ, ਉਹ ਸਬਰ ਸੰਤੋਖੀ ਬੰਦਾ ਤੱਤਾ ਠਾਰ ਕੇ ਖਾਂਦਾ ਏ। ਜਿਹਨੇ ਮੰਨਣਾ ਸਿੱਖ ਲਿਆ ਕੁਦਰਤ ਦਾ ਭਾਣਾ, ਉਸਨੇ ਕੁੱਕੂ ਭੂਪਣਾ ਰੋਟੀ ਦਾ ਵੀ ਖੁਸ਼ ਹੋ ਕੇ ਖਾਣਾ। ਕਿ ਦੂਰ ਭੱਜਦਿਆਂ ਰਿਸ਼ਤਿਆਂ ਤੋਂ ਕੋਈ ਮੋੜੇ ਲੋਕਾਂ ਨੂੰ, ਆਖਰ ਨੂੰ ਗੱਲ ਮੁੱਕਦੀ ਆਣ ਸੰਤੁਸ਼ਟੀ ਤੇ, ਜੋ ਮਿਲਦੀ ਹੈ ਜੱਗ ਤੇ ਥੋੜ੍ਹੇ ਲੋਕਾਂ ਨੂੰ। ਜੇ ਸੰਤੁਸ਼ਟ ਹੋ ਤਾਂ ਸਾਰਾ ਕੁਛ ਹੈ, ਮਾਨਸਿਕ ਤੌਰ ਤੋਂ, ਸਰੀਰਕ ਤੌਰ ਤੋਂ ਜੇ ਖੁਸ਼ ਹੋ ਤਾਂ ਸਾਰਾ ਕੁਛ ਹੀ ਹੈ। ਸੋ।